ਕਿੰਨਾ ਜ਼ਿਆਦੇ ਆ। ਪੂਰਾ ਹੀ ਮਾਹੌਲ ਤੱਕਦੀ ਦਾ ਪਾਣੀ ਹੈ ਨਾ ਉਵੇਂ। ਪਤਾ ਨਹੀਂ ਇੱਧਰ ਸੀ ਕਿੱਧਰ ਸੀ ਕੋਈ ਲਾਇਆ ਲੋਕ ਤੇ ਆ ਜਾ। ਸਮਾਂ ਇਸ ਵਕਤ 8 ਦਾ ਹੋ ਗਿਆ ਤੇ ਆਪਾਂ ਨਹਾ ਧੋ ਕੇ ਰੈਡੀ ਹੋ ਕੇ ਤੇ ਦਰਬਾਰ ਸਾਹਿਬ ਦਰਸ਼ਨ ਕਰਨ ਚੱਲੇ ਆ। ਤੇ ਫਿਰ ਆਪਾਂ ਇੱਥੋਂ ਹੀ ਦਰਸ਼ਨ ਕਰਕੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਅੱਗੇ ਆਪਣੀ ਯਾਤਰਾ ਸ਼ੁਰੂ ਕਰਾਂਗੇ। ਤੇ ਨੀਂਦ ਖੈਰ ਰਾਤ ਸੋਹਣੀ ਆਈ, 1:30 ਵੱਜ ਗਿਆ ਸੀ ਪੈਂਦੇ ਕਰਦੇ ਇਹਨੂੰ, ਤੇ ਚੱਲ ਚੰਗੀ ਨੀਂਦ ਆਈ ਉਸ ਤੋਂ ਬਾਅਦ ਵੀ। ਹੁਣ ਆਪਾਂ ਦਰਸ਼ਨ ਕਰਦੇ ਹਾਂ, ਦਰਬਾਰ ਸਾਹਿਬ ਚੱਲਦੇ ਹਾਂ ਤੇ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਚੱਲਾਂਗੇ ਅੱਗੇ ਵੱਲ ਨੂੰ। ਤੇ ਕਿੱਥੇ ਅੱਗੇ ਜਾਣਾ ਆਪਾਂ ਉਹ ਵੀਡੀਓ ਦੇ ਵਿੱਚ ਅੱਗੇ ਚੱਲ ਕੇ ਤੁਹਾਨੂੰ ਪਤਾ ਲੱਗ ਜਾਊਗਾ। ਤੇ ਜਗ੍ਹਾ ਸੋਹਣੀ ਆ ਕਾਫੀ ਉਹ, ਤੇ ਪਹਿਲੀ ਵਾਰ ਸ਼ਾਇਦ ਮੈਂ ਉੱਥੇ ਜਾ ਰਿਹਾ, ਤੇ ਮੈਨੂੰ ਪਹਿਲੀ ਵਾਰ ਤੂੰ ਜਾ ਰਿਹਾ ਹਨਾ? ਹਾਂ, ਪਹਿਲੀ ਵਾਰ ਦੋਨੋਂ ਜਗ੍ਹਾ ਵੇਖਣੀ ਆ ਉਹ, ਤੇ ਦੇਖਦੇ ਆ ਜਗ੍ਹਾ ਕਿਵੇਂ ਦੀ ਆ ਉਹ ਵਾਲੀ। ਸੁਬਾਹ ਸੁਬਾਹ ਦਾ ਮਾਹੌਲ। ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਆਪਾਂ ਐਂ ਕਰਨਾ, ਪ੍ਰਸ਼ਾਦਾ ਪਾਣੀ ਛਕ ਕੇ ਚੱਲਾਂਗੇ ਨਾ ਇੱਥੋਂ। ਰੂਮ ਦੇ ਵਿੱਚੋਂ ਆਪਾਂ ਆ ਕੇ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰ ਲਏ ਆਪਾਂ। ਤੇ ਬੁੰਗਾ ਰਾਮਗੜੀਆ ਦੇ ਵਿੱਚ ਵੀ ਆਪਾਂ ਜਾ ਆਏ ਹਾਂ, ਉਹ ਵੀ ਦੇਖ ਆਂਦਾ ਤੇ ਅਜਾਇਬ ਘਰ ਵੀ ਦੇਖ ਆਂਦਾ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਆਪਣੇ ਅਗਲੇ ਸਫ਼ਰ ਵੱਲ ਨੂੰ। ਤੇ ਵੀਡੀਓ ਤੇ ਕਲਿੱਕ ਕਰਨ ਵਾਲੇ ਸਾਰੇ ਸੱਜਣਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ, ਤੇ ਬੈਲ ਆਈਕਨ ਦਾ ਬਟਨ ਜ਼ਰੂਰ ਔਨ ਕਰ ਦਿਓ ਜੇ, ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਕੋਈ ਵੀਡੀਓ ਮਿਸ ਨਾ ਹੋਵੇ। ਤੇ ਨਾਲ ਦਾ ਮਿੱਤਰ ਆਪਣੇ ਇੱਥੋਂ ਹੁਣ ਆਪਣੇ ਜੋੜੇ ਜਮ੍ਹਾਂ ਕਰਵਾਏ ਸੀਗੇ, ਉਹ ਲੈਣ ਗਿਆ ਵਿਆ। ਤੇ ਜਿਵੇਂ ਹੀ ਉਹ ਲੈ ਕੇ ਆਉਂਦਾ ਤੇ ਆਪਾਂ ਚੱਲਦੇ ਆਂ ਆਪਣੇ ਅਗਲੇ ਸਫ਼ਰ ਵੱਲ ਨੂੰ। ਤੇ ਕਿੱਥੇ ਜਾਣਾ ਆਪਾਂ, ਉਹ ਆਪਾਂ ਤੁਹਾਨੂੰ ਮੋਟਰਸਾਈਕਲ ਤੇ ਜਾ ਕੇ ਦੱਸਦੇ ਹਾਂ। ਲੈ ਵੀ ਮਿੱਤਰਾ, ਬਸ ਚੱਲੀਏ ਆਪਾਂ ਹੁਣ ਇੱਥੋਂ ਰੂਮ 'ਚ ਹਨਾ, ਤੇ ਸਿੱਧਾ ਆਪਾਂ ਹੁਣ ਇੱਥੋਂ ਰੂਮ ਦੇ ਵਿੱਚ ਚੱਲਦੇ ਹਾਂ। ਤੇ ਗਰਮੀ ਕਾਫੀ ਜ਼ਿਆਦਾ ਹੋਈ ਪਈ ਆ, ਜਾ ਕੇ 10-15 ਮਿੰਟ ਆਰਾਮ ਜਿਹਾ ਕਰਦੇ ਹਾਂ, ਫਿਰ ਆਪਾਂ ਨਿਕਲਦੇ ਹਾਂ ਆਪਦੀ ਅਗਲੀ ਡੈਸਟੀਨੇਸ਼ਨ ਵੱਲ ਨੂੰ। ਤੇ ਮਾਹੌਲ ਪੂਰਾ ਘੈਂਟ ਸੀਗਾ ਤੇ ਸੋਹਣਾ ਸਫ਼ਰ ਸੀ ਇਹ ਵੀ ਆਪਣਾ ਅੱਜ ਦਾ ਵੀ। ਬਹੁਤ ਜ਼ਿਆਦਾ ਗਰਮੀ ਬਾਹਰ ਯਾਰ। 15 ਕੁ ਮਿੰਟ ਆਰਾਮ ਕਰਦੇ ਹਾਂ ਆਪਾਂ ਰੂਮ ਦੇ ਵਿੱਚ ਤੇ ਫਿਰ ਆਪਾਂ ਜਿੱਥੇ ਜਾਣਾ ਉੱਧਰ ਨਿਕਲਦੇ ਹਾਂ। ਤੇ ਉਮੀਦ ਕਰਦੇ ਹਾਂ ਜਗ੍ਹਾ ਪਸੰਦ ਆਊਗੀ ਉਹ ਵੀ, ਤੇ ਸੋਹਣੀ ਜਗ੍ਹਾ, ਤੇ ਬਾਕੀ ਲੋਟ ਆ ਮਾਹੌਲ। ਤੇ ਕਰਦੇ ਹਾਂ ਗੱਲਬਾਤ ਆਪਾਂ ਮੋਟਰਸਾਈਕਲ ਚੱਲ ਕੇ। ਤਾਂ ਮੋਟਰਸਾਈਕਲ ਆਪਾਂ ਲੈ ਲਿਆ ਪਾਰਕਿੰਗ ਚੋਂ ਆ ਕੇ ਤੇ ਚੱਲਦੇ ਹਾਂ ਆਪਾਂ ਹੁਣ ਆਪਣੇ ਅਗਲੇ ਸਫ਼ਰ ਵੱਲ। ਤੇ ਕਿੱਥੇ ਜਾਣਾ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਆਪਾਂ ਜਾਣਾ ਇੱਥੋਂ ਹਰੀਕੇ ਬਰਡ ਸੈਂਚਰੀ। ਆ ਜਾਓ ਬਾਪੂ ਜੀ, ਆ ਜਾਓ। ਤੇ ਉਹ ਦੇਖਾਂਗੇ ਆਪਾਂ, ਤੇ ਕਾਫੀ ਸੋਹਣੀ ਜਗ੍ਹਾ ਆਂਦੇ ਆ। ਦੇਖ ਕੇ ਤੇ ਉਦੋਂ ਬਾਅਦ ਫਿਰ ਆਪਾਂ ਅੱਗੇ ਨੂੰ ਚੱਲਾਂਗੇ। ਤੇ Video ਨੂੰ ਧੁਰ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਤੇ ਜੁੜੇ ਰਹੋ Video ਦੇ ਨਾਲ। ਤੇ ਉਮੀਦ ਕਰਦੇ ਹਾਂ ਵਲੌਗ ਤੁਹਾਨੂੰ ਪਸੰਦ ਆਊਗਾ। ਫੜਾ ਦੀ ਪਰਚੀ, ਇੱਧਰ ਫੜਾ ਦੇ। ਲਓ ਜੀ, ਆਪਾਂ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਆ ਗਏ ਆ ਤੇ ਅੱਧਾ ਘੰਟਾ ਆਪਾਂ ਨੂੰ 12 ਵਜੇ ਤੁਰੇ ਸੀ ਤੇ 12:30 ਹੋ ਗਿਆ। ਅੱਧਾ ਘੰਟਾ ਆਪਾਂ ਨੂੰ ਅੰਮ੍ਰਿਤਸਰ ਕ੍ਰਾਸ ਕਰਨ ਤੇ ਲੱਗ ਗਿਆ। ਟ੍ਰੈਫਿਕ ਵਾਹਵਾ ਸੀਗਾ। ਤੇ ਖੈਰ ਬਸ ਇੱਥੋਂ ਆਪਾਂ ਵਾਟ ਖਿੱਚੀ ਲੈ ਤੇ ਆਪਾਂ ਜਾਣਾ ਬਰਡ ਸੈਂਚਰੀ ਹਰੀਕੇ। ਕਾਫੀ ਸੋਹਣਾ ਮਾਹੌਲ ਹੁੰਦਾ ਉੱਥੇ ਵੀ। ਪਹਿਲਾਂ ਨਾ ਕੱਲ੍ਹ ਆਉਂਦਿਆਂ ਨੇ ਆਉਣਾ ਸੀਗਾ ਤੇ ਫਿਰ ਸੋਚਿਆ ਚਲੋ ਪਹਿਲਾਂ ਆਪਾਂ ਸਿੱਧਾ ਅੰਮ੍ਰਿਤਸਰ ਜਾਂਦੇ ਹਾਂ ਤੇ ਪਿੰਡ ਨੂੰ ਵਾਪਸੀ ਤੇ ਆਪਾਂ ਬਰਡ ਸੈਂਚਰੀ ਦੇਖ ਲਾਂਗੇ ਹਰੀਕੇ ਵਾਲੀ। ਤੇ ਚੱਲਦੇ ਹਾਂ ਆਪਾਂ, ਚੱਲ ਕੇ ਤੇ ਵਿਖਾਉਣੇ ਆ ਉੱਥੋਂ ਦਾ ਮਾਹੌਲ ਸਾਰਾ ਤੇ ਕਰਦੇ ਹਾਂ ਗੱਲਬਾਤ। ਤੇ ਗਰਮੀ ਪੂਰੀ ਹੋਈ ਪਈ, ਜਦੋਂ ਮੋਟਰਸਾਈਕਲ ਠੱਲ ਲੈਂਦੇ ਆਪਾਂ ਉਦੋਂ ਪੂਰੀ ਗਰਮੀ ਲੱਗਦੀ ਆ। ਤੁਰੇ ਜਾਂਦੇ ਤੋਂ ਉਦੋਂ ਹੈਲਮਟ ਨਾਲ ਇੰਨੀ ਗਰਮੀ ਨਹੀਂ ਲੱਗਦੀ, ਊਂ ਜਦੋਂ ਆਪਾਂ ਰੋਕ ਲੈਂਦੇ ਹਾਂ ਨਾਲ ਦੀ ਨਾਲ ਹੀ ਪਸੀਨਾ ਚੋਣ ਲੱਗ ਪੈਂਦਾ। ਆਪਾਂ ਘੰਟੇ ਦੇ ਵਿੱਚ ਜਾ ਵੜਾਂਗੇ ਆਪਾਂ ਉੱਥੇ। ਹਾਂ, ਹਰੀਕੇ ਘੰਟਾ ਡੇਢ ਘੰਟਾ ਮਸਾਂ ਲੱਗੂਗਾ।
ਪਾਣੀ ਬਹੁਤ ਜ਼ਿਆਦਾ ਹੈ ਨਾ ਯਾਰ ਨਹਿਰਾਂ ਦੇ ਵਿੱਚ ਤਾਂ। ਤੇ ਉਹ ਸਾਹਮਣੇ ਰਿਹਾ ਉਹ ਬਰਡ ਸੈਂਚੁਰੀ ਤੇ ਆਪਾਂ ਹਰੀਕੇ ਪਹੁੰਚ ਗਏ ਆ। ਤੇ ਇੱਧਰ ਸਾਈਡ ਤੇ ਗੁਰਦੁਆਰਾ ਸਾਹਿਬ, ਪਿਛਲੀ Video ਵਿੱਚ ਵੀ ਆਪਾਂ ਦਰਸ਼ਨ ਕਰਾਏ ਸੀ ਇੱਕ 'ਚ। ਤੇ ਆਹ ਸਾਹਮਣੇ ਉਹ ਜਿਹੜੀ ਆਪਣੀ ਬਰਡ ਸੈਂਚੁਰੀ ਵੀ ਆ ਉਹ ਆ। ਲਓ ਜੀ, ਪਹੁੰਚ ਗਏ ਮੁੰਡੇ ਹੁੰਮ ਹੁਮਾ ਕੇ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਤੇ ਆ ਇਧਰੋਂ ਮੇਨ ਗੇਟ ਆ ਤੇ ਮੋਟਰਸਾਈਕਲ ਆਪਾਂ ਉਹ ਸਾਈਡ ਤੇ ਲਾਤਾ। ਆ ਮੇਨ ਐਂਟਰੀ ਗੇਟ ਆ। ਹਾਂ ਪੱਕਾ ਵੇਖ ਲਈ ਭਾਵੇਂ ਤੂੰ, ਕਿਉਂਕਿ ਇੱਕ ਸੀਗਾ ਸ਼ਾਰਟ ਜਿਹਾ ਆ ਦੂਜਾ ਪਾ, ਉਹਦੇ ਕਰਕੇ ਮੈਨੂੰ ਲੱਗਦਾ ਵੀ ਇਹ ਹੋਊਗਾ। ਪੂਰਾ ਹੀ ਮਾਹੌਲ ਆ ਤਾਂ। ਦੂਰ ਤੱਕ ਦੀ ਦਾ ਪਾਣੀ ਹੈ ਨਾ ਉਵੇਂ। ਹੈਂ? ਹਾਂ, ਉਹ ਟਾਪੂ ਬਣੇ ਹੋਏ ਆ। ਲੈ ਕੇ ਆਪਾਂ ਕਿਸ਼ਤੀਆਂ ਪਤਾ ਨਹੀਂ ਚੱਲ ਗਏ ਨਾ ਉੱਤੇ ਤੱਕ, ਟਾਪੂਆਂ ਤੱਕ। ਤੇ ਇਹ ਨਾ ਆਪਾਂ ਯਾਰ ਇੱਥੇ ਹੁਣੇ ਪੁੱਛਿਆ ਸੀਗਾ, ਉਹ ਆਂਦੇ ਸੀਜ਼ਨ ਆਫ ਕਰਕੇ ਤੇ ਅੱਗੇ ਹੁਣ ਬੰਦ ਪਈ ਆ, ਤੇ ਜਿਹੜੀਆਂ ਬੋਟਾਂ ਬਾਟਾਂ ਆਈਆਂ, ਜਿਵੇਂ ਕਿਸ਼ਤੀਆਂ ਕੁਸ਼ਤੀਆਂ ਆਈਆਂ, ਉਹ ਸਾਰੀਆਂ ਬੰਦ ਕੀਤੀਆਂ ਹੋਈਆਂ। ਤੇ ਇੱਕ ਉਹ ਦੂਜੀ ਸਾਈਡ ਆ, ਦੋ ਆ ਇੱਥੇ ਇਹ ਬਰਡ ਸੈਂਚਰੀ ਆਈਆਂ। ਤੇ ਆਪਾਂ ਉਹਦੇ 'ਚ ਪੁੱਛਿਆ ਸੀਗਾ, ਉਹਦਾ ਵੀ ਗੇਟ ਬੰਦ ਕੀਤਾ ਪਿਆ ਸੀਗਾ। ਤੇ ਪਤਾ ਨਹੀਂ ਕੋਈ ਛੁੱਟੀ ਕਰਕੇ, ਪਤਾ ਨਹੀਂ ਕੀ ਚੱਕਰ ਕਰਕੇ, ਤੇ ਉਹ ਗੇਟ ਜਿਹੜਾ ਸੀਗਾ ਉਹ ਲੌਕ ਕੀਤਾ ਪਿਆ ਸੀਗਾ। ਤੇ ਸੋਚਿਆ ਚੱਲ ਅੱਜ ਆਪਣਾ ਇਹ ਦੇਖ ਕੇ ਚੱਲਾਂਗੇ, ਤੇ ਲੱਗਦਾ ਸਪੈਸ਼ਲ ਫੇਰ ਕਿਸੇ ਦਿਨ ਗੇੜਾ ਮਾਰਨਾ ਪਊਗਾ। ਤੇ ਦੇਖਦੇ ਮਾੜਾ ਮੋਟਾ ਆਸੇ ਪਾਸੇ ਮਾਹੌਲ, ਤੇ ਨਹੀਂ ਫਿਰ ਆਪਾਂ ਚੱਲਦੇ ਆਂ ਪਿੰਡ ਤੇ ਮਿਲਦੇ ਆਂ ਮੋਟਰਸਾਈਕਲ ਤੇ ਚੱਲ ਕੇ ਆਪਾਂ।
ਤੇ ਇਹ ਤਾਂ ਯਾਰ ਨਾ ਬਰਡ ਸੈਂਚਰੀ ਜਿਹੜੀ ਸੀਗੀ ਇਹ ਬੰਦ ਕੀਤੀ ਪਈ ਸੀ, ਕਹਿੰਦੇ ਸੀਜ਼ਨ ਕਰਕੇ ਨਾ ਆਫ ਆ ਤੇ ਗਾਂਹ ਰਾਹ ਬੰਦ ਜਿਹਾ ਕੀਤਾ ਪਿਆ। ਤੇ ਕੋਈ ਨਹੀਂ, ਆਪਾਂ ਕਹਿੰਦੇ ਨਾ ਸਪੈਸ਼ਲ ਕੱਢ ਜਾਂਗੇ, ਐਂ ਦੇਖਦੇ ਹਾਂ ਇੱਕ ਦਿਨ ਤੱਕ ਹੀ ਬਣਾ ਕੇ ਨਾ ਪ੍ਰੋਗਰਾਮ, ਸਿੱਧਾ ਇਕੱਲੇ ਇੱਥੇ ਹੀ ਆਵਾਂਗੇ। ਤੇ ਫਿਲਹਾਲ ਇੱਥੇ ਸਿੱਧਾ ਹੁਣ ਪਿੰਡ ਹੀ ਚੱਲਦੇ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਇੱਥੇ। ਇੱਕ ਇੱਥੇ ਆਹ ਗੁਰਦੁਆਰਾ ਸਾਹਿਬ ਆ ਨਾਨਕਸਰ, ਤੇ ਇਹ ਤਾਂ ਵੈਸੇ ਆਪਾਂ ਉਦੋਂ ਘੁੰਮੇ ਹੀ ਆ, ਤੇ ਵੈਸੇ ਵੀ ਇੱਥੇ ਦਰਸ਼ਨ ਵਗੈਰਾ ਆਪਾਂ ਕੀਤੇ ਸੀਗੇ। ਤੇ ਹੁਣ ਸਿੱਧਾ ਪਿੰਡ ਨੂੰ ਚੱਲਾਂਗੇ ਆਪਾਂ, ਕਿਉਂਕਿ ਇੱਕ ਦੋ ਜ਼ਰੂਰੀ ਕੰਮ ਆ ਸ਼ਾਮ ਨੂੰ ਜਾ ਕਰਨੇ ਆ, ਤੇ ਤਾਂ ਕਰਕੇ ਟਾਈਮ ਨਾਲ ਥੋੜ੍ਹਾ ਜਿਹਾ ਪਹੁੰਚਾਂਗੇ। ਵਾਹਿਗੁਰੂ ਜੀ, ਸਤਿਨਾਮ ਸੱਚੇ ਪਾਤਸ਼ਾਹ। ਈਸ਼ਰ ਧਾਮ ਨਾਨਕਸਰ ਹਰੀਕੇ ਗੁਰਦੁਆਰਾ ਦਾ ਨਾਮ ਆ। ਤੇ ਜਿੱਦਾਂ ਆਪਾਂ ਹੁਣ ਆਏ ਨਾ ਕਿਤੇ ਇਹ ਬਰਡ ਸੈਂਚਰੀ ਦੇਖਣ ਤੇ ਦਰਸ਼ਨ ਉਹਦੇ ਕਰਕੇ ਚੱਲਾਂਗੇ ਤੇ ਮੱਥਾ ਟੇਕ ਕੇ ਚੱਲਾਂਗੇ। ਤੇ ਇੱਧਰ ਪਾਣੀ ਦਾ ਫਲੋ ਚੈੱਕ ਕਰ ਸਕਦੇ ਆ ਕਿੰਨਾ ਜ਼ਿਆਦਾ ਆ। ਤੇ ਇੱਧਰ ਕੰਮ ਚੱਲੀ ਜਾਂਦਾ ਰੰਗ ਦਾ, ਬਹੁਤ ਜ਼ਿਆਦਾ ਪਾਣੀ ਦਾ ਫਲੋ ਆ, ਬਹੁਤ ਜ਼ਿਆਦਾ। ਚੱਲ ਵੀ ਖਿੱਚ ਲਈਏ ਬੰਬੂ ਕਾਟ ਹੁਣ ਪਿੰਡ ਨੂੰ। ਜਦੋਂ ਮੋਟਰਸਾਈਕਲ ਚਲਾਉਣ ਲੱਗ ਪੈਂਦੇ ਆ ਉਦੋਂ ਗਰਮੀ ਦਾ ਫਰਕ ਪੈਣਾ, ਹਵਾ ਲੱਗਣ ਲੱਗ ਪੈਂਦੀ ਆ, ਤੇ ਜਦੋਂ ਖੜ੍ਹ ਜਾਂਦੇ ਆ ਉਦੋਂ ਫਿਰ ਬੁਰਾ ਹਾਲ ਹੋ ਜਾਂਦਾ। ਆਪਾਂ ਨਾ ਉੱਥੋਂ ਅੰਮ੍ਰਿਤਸਰ ਤੋਂ ਵੀ ਤਾਂ ਹੀ ਟਾਈਮ ਨਾਲ ਨਿਕਲੇ ਥੋੜ੍ਹਾ ਜਿਹਾ, ਬਈ ਚੱਲ ਆਪਾਂ ਇੱਥੇ ਘੁੰਮਾਂਗੇ ਦੇਖਾਂਗੇ, ਕਿਉਂਕਿ ਮੈਂ ਇੱਥੇ ਪਹਿਲਾਂ ਨਹੀਂ ਆਇਆ ਗਾ। ਗੁਰਦੁਆਰਾ ਸਾਹਿਬ ਇੱਥੇ ਮੈਂ ਦਰਸ਼ਨ ਕੀਤੇ ਵੇ ਆ, ਤੇ ਪਰ ਬਰਡ ਸੈਂਚਰੀ ਨਹੀਂ ਗਿਆ ਗਾ। ਪਰ ਐਤਕੀ ਸੋਚ ਕੇ ਆਏ ਸੀਗੇ ਤੇ ਐਤਕੀ ਕੰਮ ਬੰਦ ਹੋਇਆ ਸੀਗਾ। ਹੁਣ ਕਿਸੇ ਦਿਨ ਸਪੈਸ਼ਲ ਕੱਢ ਕੇ ਚੱਲਾਂਗੇ, ਜਿੱਦਾਂ ਆਏ ਨਾ ਪੁੱਛ ਲਾਂਗੇ ਜਾਂ ਕੋਈ ਆਪਾਂ ਦੇਖ ਲਾਂਗੇ ਵੀ ਕਿਹੜੇ ਦਿਨ ਖੁੱਲ੍ਹੀ ਹੋਊਗੀ ਜਾਂ ਇਹ ਕੀ ਸਿਸਟਮ ਹੋਊਗਾ। ਪਰਲੇ ਪਾਸੇ ਵੀ ਜਿਹੜਾ ਹੈਗਾ ਦੂਜੀ ਸਾਈਡ ਵੀ ਉੱਧਰ ਵੀ ਬਣੀ ਹੋਈ ਆ। ਇਹ ਦੋ ਆ ਬਰਡ ਸੈਂਚਰੀਆਂ, ਇੱਕ ਇੱਧਰ ਈਸ਼ਰ ਧਾਮ ਗੁਰਦੁਆਰੇ ਦੀ ਸਾਈਡ ਆ, ਤੇ ਇੱਕ ਜਦੋਂ ਆਪਾਂ ਪਰਲੇ ਪਾਸੇ ਅੰਮ੍ਰਿਤਸਰ ਤੋਂ ਆਉਣੇ ਆ ਉਹ ਸਾਈਡ ਬਣੀ ਹੋਈ ਆ।
ਫਰੀਦਕੋਟ ਇੱਥੋਂ 58 ਕਿਲੋਮੀਟਰ ਬਾਹਰ ਰਹਿ ਗਿਆ। ਤੇ ਖੈਰ ਆਪਾਂ ਫਰੀਦਕੋਟ ਤਾਂ ਨਹੀਂ ਜਾਣਾ, ਆਪਾਂ ਫਿਰੋਜ਼ਪੁਰ ਨੂੰ ਹੀ ਖਿੱਚ ਲੈਣੀ ਹੈ ਗੱਡੀ। ਫਿਰੋਜ਼ਪੁਰ ਸਿੱਧਾ ਪਿੰਡ। ਸੋਚਿਆ ਸੀ ਯਾਰ ਨਾ ਘੁੰਮਾਂਗੇ ਇਹ ਵਾਲੀ, ਕਰਮਾਂ ਦੇ ਵਿੱਚ ਨਹੀਂ ਸੀਗਾ ਅੱਜ ਵੇਖਣਾ ਇਹ ਬਰਡ ਸੈਂਚੁਰੀ, ਕਿਉਂਕਿ ਨਾ ਪਲਾਨ ਆਪਾਂ ਸਪੈਸ਼ਲ ਇੱਥੋਂ ਵਾਸਤੇ ਬਣਾਇਆ ਸੀਗਾ ਤੇ ਅਸੀਂ ਅੱਗੇ ਲੰਘ ਕੇ ਚੱਲ ਆਪਾਂ ਆਉਂਦੇ ਇਹ ਬਰਡ ਸੈਂਚੁਰੀ ਦੇਖ ਲਾਂਗੇ। ਤੇ ਪਹਿਲਾਂ ਜਾਂਦੇ ਟਾਈਮ ਇੱਥੇ ਰੁਕਣ ਦਾ ਇਰਾਦਾ ਸੀਗਾ। ਫਿਰੋਜ਼ਪੁਰ 43 ਕਿਲੋਮੀਟਰ ਬਾਅਦ ਤੇ 17 ਕਿਲੋਮੀਟਰ ਬਾਅਦ ਆਪਣਾ ਅੱਗੇ ਪਿੰਡ ਆ, 1.5 ਘੰਟੇ ਦੀ ਬਾਟ ਆ। ਇੱਕ ਰੋਡ ਜਿਹਾ ਬਾਹਲਾ ਖਰਾਬ ਆ ਯਾਰ, ਹਾਲ ਉੱਚਾ ਨੀਵਾਂ ਜਿਹਾ ਸਾਰਾ, ਹਾਈਵੇ ਵਾਲੀ ਗੱਲਬਾਤ ਜਿਹਦੇ 'ਚ ਹੈ ਨਹੀਂ ਗੀ। ਬਾਕੀ ਜਿਹੜਾ ਅੰਮ੍ਰਿਤਸਰ ਦਾ ਰੋਡ ਆ ਨਾ, ਇਹ ਵੀ ਬਹੁਤ ਉੱਚਾ ਨੀਵਾਂ, ਜਦੋਂ ਭਜਾਉਣੇ ਆ ਮੋਟਰਸਾਈਕਲ 100 ਪਾਰ ਹੁੰਦਾ ਨਾ ਤੇ ਬੁੜਕਦਾ ਉਦੋਂ, ਇਸ ਲਈ ਨਾ ਥੋੜ੍ਹਾ ਆਰਾਮ ਨਾਲ ਚਲਾਉਣਾ ਪੈਂਦਾ। ਉਖਲੀਆਂ ਜਿਹੀਆਂ, ਟੋਏ ਜੇ ਪਿੱਛੇ ਰੋਡ ਆ ਸਾਰਾ ਅੰਮ੍ਰਿਤਸਰ ਵਾਲਾ, ਇਹ ਉੱਚਾ ਨੀਵਾਂ, ਜਦੋਂ ਮੋਟਰਸਾਈਕਲ ਜ਼ਿਆਦਾ ਸਪੀਡ 'ਤੇ ਹੋ ਜਾਂਦਾ ਉਦੋਂ ਫਿਰ ਬੁੜਕਦਾ ਆ। ਆਫ ਰੋਡਿੰਗ ਪੂਰੀ ਹੋ ਰਹੀ ਆ, ਆਫ ਰੋਡਿੰਗ ਕਰਨ ਨਹੀਂ ਬੰਦਾ ਭੁੱਲਦਾ ਹੈਗਾ। ਆਹ ਵੇਖੋ, ਬਸ ਮੋਟਰਸਾਈਕਲ ਦਾ ਆਹ ਸੁੱਖ ਆ, ਜਲਦੀ ਟ੍ਰੈਫਿਕ ਦੇ ਵਿੱਚੋਂ ਲੰਘ ਜਾਂਦਾ। ਕਰ ਲਈਏ ਆਪਾਂ ਟ੍ਰੈਫਿਕ ਜਾਂ ਕ੍ਰੋਸ ਤੇ ਅੱਗੇ ਜਾ ਕੇ ਫਿਰ ਮਿਲਦੇ ਹਾਂ ਆਪਾਂ, ਕਿਉਂਕਿ ਇੱਥੋਂ ਥੋੜ੍ਹਾ ਜਿਹਾ ਟਾਈਮ ਲੱਗ ਜਾਣਾ ਆਪਾਂ ਨੂੰ, ਟ੍ਰੈਫਿਕ ਕਾਫੀ ਆ। ਆ ਜਾਂ ਰਾਈਡ 'ਤੇ ਧਿਆਨ ਦੇ ਜੇ। ਜੇ ਨਾ ਨਾ ਰੁਕੇ ਤਾਂ ਮੈਨੂੰ ਲੱਗਦਾ ਆਪਾਂ ਘੰਟੇ ਤੋਂ ਪਹਿਲਾਂ ਆਪਾਂ ਪਿੰਡ ਵਾੜਦੇ ਬੰਬੂਕਾਟ ਨੂੰ, ਪਰ ਸ਼ਾਇਦ ਰਾਹ ਦੇ ਟ੍ਰੈਫਿਕ ਜੇ ਲੱਗਿਆ ਨਾ ਫਿਰੋਜ਼ਪੁਰ ਆਪਾਂ ਨੂੰ, ਉੱਥੇ 15-20 ਮਿੰਟ ਐਕਸਟਰਾ ਲੱਗ ਜਾਣਗੇ। ਤੇ ਨਹੀਂ ਜਾਂ ਸਪੀਡ 'ਤੇ ਫੁੱਲ ਜਾਣਾ ਹੋਵੇ ਨਾ ਤੇ ਬਸ 45 ਮਿੰਟਾਂ ਦੀ ਬਾਤ ਹੀ ਸੀ ਫਿਰ ਤਾਂ। ਲਓ ਵੀ ਮਿੱਤਰੋ, ਮੁੱਦਕੀ ਪਹੁੰਚ ਗਏ ਆਪਾਂ। ਇੱਥੇ ਨਾ ਮਾੜਾ ਜਿਹਾ ਰੁਕਦੇ ਆ, ਕੋਈ ਠੰਡਾ ਠੰਡਾ ਪੀਂਦੇ ਹਾਂ, ਗਰਮੀ ਬਹੁਤ ਲੱਗੀ ਜਾਂਦੀ ਆ। ਤੇ ਸੁਬਾਹ ਦੇ ਆ ਪ੍ਰਸ਼ਾਦੇ ਛਕੇ ਵੇ ਆਪਾਂ, ਉਹ ਵੀ ਆਪਾਂ ਗੁਰਦੁਆਰਾ ਸਾਹਿਬ ਤੋਂ, ਤੇ ਉਵੇਂ ਲਗਾਤਾਰ ਤੁਰੇ ਆਉਣੇ ਆ। ਤੇ ਹੁਣ ਭੁੱਖ ਜਿਹੀ ਵੀ ਲੱਗੀ ਆ, ਤੇ ਇੱਥੋਂ ਆਪਾਂ ਮੁੜ ਗਏ ਆ ਫਿਰੋਜ਼ਪੁਰ ਵੱਲ ਨੂੰ। ਇੱਥੋਂ ਪੀਣ ਠੰਡਾ ਠੰਡਾ, ਨਾਲ ਕੁਛ ਆਪਾਂ ਮਾੜਾ ਮੋਟਾ ਖਾਂਦੇ ਆ ਤੇ ਫਿਰ ਸਿੱਧਾ ਪਿੰਡ ਹੀ ਚੱਲਾਂਗੇ। ਇੱਥੋਂ ਫਿਰੋਜ਼ਪੁਰ ਵੀ ਸਾਰਾ 30 ਕਿਲੋਮੀਟਰ ਰਹਿ ਗਿਆ ਤੇ ਫਰੀਦਕੋਟ 31 ਕਿਲੋਮੀਟਰ ਰਹਿ ਗਿਆ। ਆਪਾਂ ਫਰੀਦਕੋਟ ਦਾ ਮੁੜਨਾ ਨਹੀਂ, ਆਪਾਂ ਸਿੱਧੇ ਇੱਥੋਂ ਫਿਰੋਜ਼ਪੁਰ ਵਾਲਾ ਰੋਡ ਲਵਾਂਗੇ ਤੇ ਉੱਥੇ ਆਪਾਂ ਦੇਖਾਂਗੇ ਪਿੰਡਾਂ ਵਿੱਚ ਦੀ ਹੋ ਚੱਲਾਂਗੇ ਤੇ ਜਲਦੀ ਪਹੁੰਚ ਜਾਂਗੇ ਤੇ ਨਾਲੇ ਗਰਮੀ ਥੋੜ੍ਹਾ ਜਿਹਾ ਬਚ ਜਾਂਗੇ ਹੋਰ। ਫਿਲਹਾਲ ਤਾਂ ਇੱਥੇ ਰੁਕਦੇ ਹਾਂ ਆਪਾਂ ਤੇ ਕੋਈ ਮਾੜਾ ਮੋਟਾ ਠੰਡਾ ਤੱਤਾ ਪੀਂਦੇ ਹਾਂ। ਲੈ ਵੀ ਨੌਜਵਾਨਾਂ,
2 hours later.
ਚੱਲ ਵੀ ਬੰਬੂ ਕਾਟ ਉੱਡ ਚੱਲ ਹੁਣ। ਬੈਠਾ ਬੈਠਿਆਂ ਨੇ ਭੁਜੀਆ ਲੈ ਲਿਆ ਤੇ ਉਹ ਲੈ ਲਿਆ ਗਿਰੀ ਪਕੌੜਾ ਜਿਹਾ ਤੇ ਨਾਲੇ ਸਟਰਿੰਗ ਪੀ ਲਈ ਇੱਕ ਇੱਕ ਤੇ ਨਾਲ ਪੀ ਲਿਆ ਬਟਰ ਸਕੋਚ ਆ। ਤੇ ਹੁਣ ਫੇਰ ਬੰਬੂ ਕਾਟ ਖਿੱਚ ਲਿਆ ਪਿੰਡ ਨੂੰ ਤੇ ਇੱਥੋਂ 30 ਕਿਲੋਮੀਟਰ ਰਹਿ ਗਿਆ ਆਪਣਾ ਪਿੰਡ ਲਗਭਗ, ਕਿਉਂਕਿ ਫਿਰੋਜ਼ਪੁਰ ਇੱਥੋਂ 30 ਕਿਲੋਮੀਟਰ, ਪਰ ਆਪਾਂ ਫਿਰੋਜ਼ਪੁਰ ਨਹੀਂ ਜਾਣਾਗਾ, ਆਪਾਂ ਰਾਸਤੇ ਵਿੱਚੋਂ ਹੀ ਸ਼ਾਰਟਕਟ ਹੋ ਜਾਣਾ ਪਿੰਡਾਂ ਵਿੱਚ ਦੀ ਤੇ ਆਪਾਂ ਲਗਭਗ ਪੂਰਾ ਹੀ 30 ਪਊਗਾ ਸਾਰਾ ਪਿੰਡ ਹੀ। ਤੇ ਚੱਲਦੇ ਹਾਂ, ਕਰਦੇ ਹਾਂ ਅੱਗੇ ਦੀ ਗੱਲਬਾਤ ਅੱਗੇ ਚੱਲ। ਮੌਸਮ ਪੂਰਾ ਜ਼ਿਆਦਾ ਘੈਂਟ ਬਣ ਗਿਆ ਤੇ ਬੱਦਲ ਜਿਹੇ ਹੋ ਗਏ ਆ। ਕੱਲ੍ਹ ਤਾਂ ਐਂ ਲੱਗਦਾ ਸੀ ਵੀ ਕੱਲ੍ਹ ਵੀ ਸ਼ਾਇਦ ਮੀਂਹ ਆਊਗਾ ਤੇ ਪਰ ਕੱਲ੍ਹ ਵੀ ਮੀਂਹ ਜਾਂ ਕਈਆਂ ਕਈਆਂ ਥਾਵਾਂ ਤੇ ਪੈ ਗਿਆ ਸੀਗਾ। ਜਿੱਥੋਂ ਜਿੱਥੋਂ ਵੀ ਆਪਾਂ ਗਏ ਨਾ, ਜਾਂਦੇ ਆਪਾਂ ਵੇਖਿਆ ਵੀ ਪਾਣੀ ਠੱਲਿਆ ਪਿਆ ਸੀਗਾ ਤੇ ਆਪਣੇ ਜਾਣ ਤੋਂ ਪਹਿਲਾਂ ਹੀ ਮੀਂਹ ਜਿਹਾ ਉੱਥੇ ਪੈ ਕੇ ਤੇ ਬੱਦਲ ਲੰਘ ਗਿਆ ਸੀ ਉੱਥੋਂ। ਤੇ ਅੱਜ ਵੀ ਆਹ ਬੱਦਲ ਜਿਹੜੇ ਹੋਏ ਪਏ ਆ ਤੇ ਧੁੱਪ ਜਿਹੀ ਆਉਣੀ ਗੀ, ਕਦੇ ਕਦੇ ਧੁੱਪ ਜਿਹੀ ਆ ਜਾਂਦੀ ਆ, ਧੁੱਪ ਛਾਂ ਜਿਹੀ ਆ ਤੇ ਬੱਦਲ ਜ਼ਿਆਦੇ ਆ। ਸੁਬਾਹ ਸੁਬਾਹ ਜਦੋਂ ਆਪਾਂ ਅੰਦਰੋਂ ਨਿਕਲੇ ਉਦੋਂ ਆਉਣਾ ਲੱਗਦਾ ਸੀਗਾ ਵੀ ਨਹੀਂ ਇੰਨੀ ਗਰਮੀ ਹੈ ਨਹੀਂ ਗੀ, ਪਰ ਜਿਵੇਂ ਹੀ ਦੁਪਹਿਰਾ ਹੋਇਆ ਨਾ 11 ਤੋਂ 12, 1, 2, ਬਹੁਤ ਜ਼ਿਆਦਾ ਗਰਮੀ। ਇੰਨਾ ਨਾ ਉੱਥੇ ਆਪਾਂ ਨੂੰ ਘੁੰਮਣ 'ਚ ਨਜ਼ਾਰਾ ਨਹੀਂ ਆਉਂਦਾ ਗਾ ਜਿੰਨਾ ਆਹ ਮੋਟਰਸਾਈਕਲ ਤੇ ਰਾਈਡ ਕਰਨ ਦਾ ਨਜ਼ਾਰਾ ਆਉਂਦਾ। ਐਂ ਲੱਗਦਾ ਵੀ ਨਾ ਸਫ਼ਰ ਜਿਹਾ ਕੱਢੀ ਚੱਲ ਗਏ ਤੇ ਵਾਟ ਹੋਰ ਪਈ ਹੋਵੇ ਹਜੇ। ਥਕਾਵਟ ਜਿਹੀ ਮਹਿਸੂਸ ਹੀ ਨਹੀਂ ਹੁੰਦੀ, ਪਤਾ ਨਹੀਂ ਕੀ ਗੱਲ ਆ। ਬਾਕੀ ਸਫ਼ਰ ਕੱਲ੍ਹ ਦਾ ਵੀ ਸੋਹਣਾ ਸੀਗਾ, ਪਿੰਡ ਤੋਂ ਲੈ ਕੇ ਅੰਮ੍ਰਿਤਸਰ ਦਾ, ਤੇ ਸਫ਼ਰ ਜਿੰਨਾ ਕੀਤਾ ਅੱਜ ਦਾ ਵੀ ਲਗਭਗ ਸੋਹਣਾ ਸੀ। ਥੋੜ੍ਹੀ ਜਿਹੀ ਗੜਬੜ ਹੋ ਗਈ ਇੱਕ ਹੀ ਵੀ ਜਿਹੜਾ ਆਪਾਂ ਉਹ ਬਰਡ ਸੈਂਚੁਰੀ ਨਹੀਂ ਦੇਖ ਸਕੇਗੇ। ਜੇ ਕਿਤੇ ਉਹ ਖੁੱਲ੍ਹੀ ਹੁੰਦੀ ਤਾਂ ਨਜ਼ਾਰਾ ਆ ਜਾਣਾ ਸੀਗਾ। ਵਿਊ ਵੀ ਬੜਾ ਸੋਹਣਾ ਉੱਥੋਂ ਦਾ, ਦੇਖਣ ਯੋਗ ਜਗ੍ਹਾ ਉਹ ਵਾਲੀ ਸਾਰੀ। ਜਦੋਂ ਫਿਰ ਮਹਾਰਾਜ ਨੇ ਦੇਖਣ ਲਈ ਹੁਕਮ ਦਿੱਤੇ ਤਾਂ ਆਪਾਂ ਉਦੋਂ ਦੇਖ ਚੱਲਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਆ, ਉਹ ਵੀ ਜ਼ਰੂਰ ਔਨ ਕਰ ਦਿਓ ਜੀ, ਕਿਉਂਕਿ ਜਦੋਂ ਵੀ ਆਪਾਂ Video ਪਾਉਣੇ ਆ, ਉਹ ਫਿਰ ਜੇ ਔਨ ਕੀਤਾ ਹੋਵੇ ਤਾਂ ਮਿਸ ਨਹੀਂ ਹੁੰਦੀ Video. Video ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ Video ਥੱਲੇ ਜ਼ਰੂਰ ਕਰ ਦਿਆ ਕਰੋ, ਵਧੀਆ ਜਿਹਾ ਲੱਗਦਾ, ਹੋਰ ਦਿਲ ਕਰਦਾ ਵੀ ਆਪਾਂ ਘੁੰਮੀਏ ਤੇ ਵਧੀਆ ਵਧੀਆ ਨਜ਼ਾਰੇ ਆਪ ਵੀ ਦੇਖੇ ਤੇ ਸਾਰਿਆਂ ਨੂੰ ਵਿਖਾਉਂਦੇ ਰਹੀਏ। ਇੱਕ ਨਾ ਕੱਲ੍ਹ ਦੇ ਆਹ ਬਾਹਾਂ ਉਵੇਂ ਹੀ ਟੀ-ਸ਼ਰਟ ਦੇ ਵਿੱਚ ਆਪਾਂ ਰੱਖ ਲਈਆਂ ਤੇ ਉਹ ਬਾਹਾਂ ਵਾਲੇ ਕਵਰ 'ਚ ਨਹੀਂ ਪਾਏ ਗਏ, ਬਾਹਾਂ ਦਾ ਬੁਰਾ ਹਾਲ ਹੋ ਗਿਆ, ਸਾਰੀਆਂ ਬਾਹਾਂ ਕਾਲੀਆਂ ਹੋ ਗਈਆਂ। ਤੇ ਜਿੱਥੇ ਤੱਕ ਟੀ-ਸ਼ਰਟ ਆ ਉਦੋਂ ਤੱਕ ਬਾਹਾਂ ਦਾ ਰੰਗ ਹੋਰ ਆ, ਟੀ-ਸ਼ਰਟ ਤੋਂ ਜਿਹੜੀਆਂ ਸਿੱਧੀਆਂ ਹਵਾ ਦੇ ਸੰਪਰਕ ਦੇ ਵਿੱਚ ਆ ਉਹਨਾਂ ਦਾ ਰੰਗ ਹੋਰ ਹੀ ਹੋ ਗਿਆ, ਜਮਾਂ ਕਾਲਾ ਜਿਹਾ, ਭੈੜੀਆਂ ਜਿਹੀਆਂ ਲੱਗਦੀਆਂ ਬਾਹਾਂ ਹੋਰ ਹੀ ਹੋ ਗਈਆਂ। ਕਿਉਂਕਿ ਗਰਮੀ ਪੈਂਦੀ ਹੈ ਬਹੁਤ ਜ਼ਿਆਦਾ ਤੇ ਜਿਹੜੀ ਹਵਾ ਪੂਰੀ ਗਰਮ ਵਗਦੀ ਆ, ਉਹਦੇ ਨਾਲ ਬਾਹਾਂ ਸਾਰੀਆਂ ਕਾਲੀਆਂ ਹੋ ਗਈਆਂ। ਆਹ ਆਪਣੇ ਪਿੰਡ ਵਾਲਾ ਰੋਡ ਆ ਗਿਆ, ਇੱਥੋਂ ਆਪਾਂ ਮੁੜ ਜਾਂਗੇ ਪਿੰਡ ਨੂੰ। ਇੱਥੋਂ ਆਪਾਂ ਪਿੰਡ ਨੂੰ ਮੁੜ ਗਏ ਆ ਤੇ ਆਪਾਂ ਜਾ ਕੇ ਹੁਣ ਨਹਾਉਣੇ ਆ ਤੇ ਨਹਾ ਕੇ ਕਰਕੇ ਕੱਪੜੇ ਕੁੱਪੜੇ ਚੇਂਜ ਤੇ ਫੇਰ ਮਿਲਦੇ ਆ ਆਪਾਂ। ਤੇ ਅੱਗੇ ਦੀ ਗੱਲਬਾਤ ਤੁਹਾਡੇ ਨਾਲ ਫੇਰ ਕਰਦੇ ਆ। ਤੇ ਸਭ ਤੋਂ ਪਹਿਲਾਂ ਨਹਾਉਣੇ ਆ ਤੇ ਨਹਾ ਕੇ ਕੱਪੜੇ ਚੇਂਜ ਕਰਦੇ, ਬਹੁਤ ਗਰਮੀ ਸੀਗੀ ਤੇ ਟਾਈਮ ਨਾਲ ਹੀ ਆਪਾਂ ਆ ਗਏ ਹਾਂ। ਹਜੇ ਮੈਨੂੰ ਲੱਗਦਾ 4:30 ਸ਼ਾਇਦ ਹੋਏ ਹੋਣਗੇ, ਮੈਂ ਦੇਖਿਆ ਟਾਈਮ ਤਾਂ। ਤੇ ਆ ਸਾਹਮਣੇ ਆਪਣਾ ਪਿੰਡ ਦਿਖ ਰਿਹਾ। ਚਲੋ ਲਾਹੁਣੇ ਆ ਕੱਪੜੇ ਕੁੱਪੜੇ, ਨਹਾਉਣੇ ਆ ਤੇ ਕਰਦੇ ਆ ਗੱਲਬਾਤ ਫੇਰ ਆਪਾਂ। ਸਮਾਂ ਇਸ ਵਕਤ 6:30 ਦਾ ਹੋ ਗਿਆ ਤੇ ਚੋਬਰ ਨਹਾ ਧੋ ਕੇ ਤੇ ਪਹੁੰਚ ਗਿਆ ਗਰਾਊਂਡਾਂ ਵੱਲ ਨੂੰ। ਗਰਾਊਂਡ ਦੇ ਵਿੱਚ ਖੇਡਣ ਖੂਡਣ ਵਾਲਾ ਮਾਹੌਲ ਜਿਹਾ ਤਾਂ ਹੈ ਕੋਈ ਨਹੀਂਗਾ, ਤੇ ਬਸ ਵੈਸੇ ਮੈਂ Video ਜੀ ਐਂਡ ਕਰਨ ਲਈ ਇੱਧਰ ਨੂੰ ਗਰਾਊਂਡ ਵੱਲ ਨੂੰ ਆ ਗਿਆ। ਟ੍ਰਿਪ ਆਪਣਾ ਬਹੁਤ ਘੈਂਟ ਰਿਹਾ, ਜਿੰਨਾ ਕੁ ਹੋਇਆ ਓਨਾ ਕੁ ਆਪਾਂ ਇੰਜੋਏ ਕੀਤਾ। ਤੇ ਮੇਨ ਟਾਰਗੇਟ ਆਪਣਾ ਸੀਗਾ ਨਾ ਵੀ ਆਪਾਂ ਉਹ ਬਰਡ ਸੈਂਚੁਰੀ ਦੇਖਣੀ ਸੀਗੀ, ਤੇ ਪਰ ਕਿਸਮਤ ਦੇ ਵਿੱਚ ਨਹੀਂ ਸੀ ਐਤਕੀ। ਤੇ ਉਹ ਇੱਕ ਤਾਂ ਬੰਦ ਸੀਗੀ ਤੇ ਦੂਜੀ ਉਹ ਕਹਿੰਦੇ ਯਾਰ ਆਪਾਂ ਸੀਜ਼ਨ ਤੇ ਓਪਨ ਕਰਦੇ ਆ ਇਹਨੂੰ, ਤੇ ਉਹ ਲੌਕ ਲੂਕ ਜਿਹਾ ਉਹਨਾਂ ਦਾ ਲਾਇਆ ਪਿਆ ਸੀਗਾ। ਕੋਈ ਗੱਲ ਨਹੀਂ, ਹੁਣ ਆਪਾਂ ਜਦੋਂ ਗਏ ਤੇ ਸਪੈਸ਼ਲ ਆਪਾਂ ਉਸੇ ਲਈ ਜਾ ਆਵਾਂਗੇ। ਏਡੀ ਗੱਲਬਾਤ ਸੀਗੀ, ਇਸ ਕਰਦੇ ਹਾਂ ਵਲੌਗ ਨੂੰ ਆਪਾਂ ਇੱਥੇ ਐਂਡ ਤੇ ਮਿਲਦੇ ਹਾਂ ਹੋਰ ਕਿਸੇ ਵਧੀਆ ਵਲੌਗ ਦੇ ਨਾਲ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਔਨ ਕਰ ਦਿਓ ਜੇ, ਤਾਂ ਕਿ ਆਉਣ ਵਾਲੀ Video ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜੇ। ਤੇ Video ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਇੱਕ Video ਥੱਲੇ ਜ਼ਰੂਰ ਕਰ ਦਿਆ ਕਰੋ ਜੇ, ਇਹਦੇ ਨਾਲ ਨਾ ਆਪਾਂ ਨੂੰ ਵਧੀਆ ਲੱਗਦਾ। ਤੇ ਜੇ ਬਾਹਾਂ ਦਾ ਹਾਲ ਦਿਖਾਵਾਂ ਨਾ ਮੈਂ ਤੁਹਾਨੂੰ, ਤਾਂ ਬਾਹਾਂ ਦਾ ਬੁਰਾ ਹਾਲ ਹੋਇਆ ਪਿਆ। ਇੱਧਰ ਦੇਖੋ, ਜਿੰਨੇ ਜਿੰਨੇ ਤੇ ਟੀ-ਸ਼ਰਟ ਸੀਗੀ ਤਾਂ ਬਾਹਾਂ ਸਹੀ ਆ, ਤੇ ਜਿੱਥੇ ਟੀ-ਸ਼ਰਟ ਹੈ ਨਹੀਂ ਸੀਗੀ ਤੇ ਬਾਹਾਂ ਕਾਲੀਆਂ ਹੋ ਗਈਆਂ। ਉਹਨਾਂ ਬਾਹਾਂ ਵਾਲੇ ਕਵਰ ਪਹਿਲਾਂ ਅਸੀਂ ਲੈਣੇ ਵੀ ਸੀਗੇ ਤੇ ਬਸ ਉਹ ਐਂ ਕਰਦੇ ਕਰਦੇ ਤੇ ਉਹ ਛੱਡ ਜਾਂਦੇ ਉਵੇਂ ਹੀ, ਤੇ ਬਾਹਾਂ ਦਾ ਬੁਰਾ ਹਾਲ ਹੋ ਗਿਆ। ਸ਼ਹਿਰੋਂ ਲੈ ਕੇ, ਜਿੱਦੇ ਹੁਣ ਆਪਾਂ ਸ਼ਹਿਰ ਗਏ ਨਾ ਸਾਦਕ ਜਾਂ ਕਿਤੇ ਵੀ, ਤਾਂ ਉੱਥੋਂ ਲੈ ਕੇ ਆਵਾਂਗੇ। ਜਦੋਂ ਆਪਾਂ ਨਹੀਂ ਨਾ ਉੱਤੋਂ ਦੀ ਕੁਛ ਪਾਉਂਦੇ, ਚਲੋ ਕੱਲੀ ਟੀ-ਸ਼ਰਟ ਦੇ ਨਾਲ ਉਹ ਪਾ ਲੇ ਤੇ ਇਹਨਾਂ ਨਾਲ ਬਾਹਾਂ ਸੇਫ ਰਹਿੰਦੀਆਂ। ਖੈਰ, ਇਸ ਗੱਲਬਾਤ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਹੋਰ ਕੋਈ ਵਧੀਆ ਗੱਲਬਾਤ ਲੈ ਕੇ ਮਿਲਦੇ ਹਾਂ ਆਪਾਂ ਕਿਸੇ ਹੋਰ ਦਿਨ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।